ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੁਹਾਨੂੰ ਹੈਰਾਨੀ ਦੀ ਗੱਲ ਦੱਸਣ ਲੱਗਿਆ ਕਿ ਕਨੇਡਾ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਡਾਟਾ ਜਾਰੀ ਕੀਤਾ। ਉਹ ਡਾਟਾ ਜਾਰੀ ਕਰਨ ਦੇ ਵਿੱਚ ਕਨੇਡਾ ਸਰਕਾਰ ਨੇ ਇਹ ਕਿਹਾ ਕਿ 47,000 ਸਟੂਡੈਂਟ ਸਾਨੂੰ ਨਹੀਂ ਪਤਾ ਕਿੱਥੇ ਗਿਆ। ਉਹ ਪੜ੍ਹਨ ਆਇਆ ਸੀ ਕਨੇਡਾ, ਪਰ ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ। ਬੜੀ ਹੈਰਾਨ ਕਰਨ ਦੇਣ ਵਾਲੀ ਗੱਲ ਹੈ। ਤੇ ਸੋ ਇਹ ਗੱਲ ਕਹਿ ਦੇਣੀ ਕਨੇਡਾ ਸਰਕਾਰ ਨੇ ਕਿ 47,000 ਸਟੂਡੈਂਟ ਆ ਜਿਹੜਾ ਉਹ ਪੜ੍ਹਨ ਆਏ ਸੀ, ਉਹਨਾਂ ਨੇ ਕੋਈ ਕਲਾਸ ਨਹੀਂ ਲਾਈ ਗੀ, ਕਦੇ ਉਹ ਕਾਲਜ ਸਕੂਲ ਨਹੀਂ ਗਏ ਗੇ, ਤੇ ਉਹ 47,000 ਸਟੂਡੈਂਟ ਦਾ ਜਿਹੜਾ ਡਾਟਾ ਸ਼ੇਅਰ ਕੀਤਾ ਕਨੇਡਾ ਸਰਕਾਰ ਨੇ, ਫਿਰ ਉਹ ਸਟੂਡੈਂਟ ਗਿਆ ਕਿੱਥੇ? ਕੰਮ ਉਹ ਕਰ ਨਹੀਂ ਸਕਦੇਗੇ, ਠੀਕ ਹੈ, ਲੀਗਲ ਸਟੇਟਸ ਉਹਨਾਂ ਦਾ ਕੋਈ ਨਹੀਂ ਗਾ। ਓਬਵੀਅਸ ਹੈ ਕਿ ਜਿਹੜਾ ਬੰਦਾ ਕਲਾਸ ਨਹੀਂ ਲਾਉਂਦਾ, ਕੋਈ ਕਾਲਜ ਪਾਸ ਨਹੀਂ ਕਰਦਾਗਾ, ਕੋਈ ਉਹਨੇ ਵਰਕ ਪਰਮਿਟ ਨਹੀਂ, ਕੋਈ ਸਟੱਡੀ ਪਰਮਿਟ ਨਹੀਂ ਲਿਆ, ਉਹਦਾ ਸਟੇਟਸ ਕੀ ਹੋਊਗਾ? ਜੇ ਉਹਦਾ ਸਟੇਟਸ ਨਹੀਂ ਗਾ ਕੋਈ, ਤਾਂ ਜਿਹੜਾ ਉਹ ਬੰਦਾ ਸਰਵਾਈਵ ਕਰਨ ਵਾਸਤੇ ਕੀ ਕਰੂਗਾ? ਬੜੀ ਹੈਰਾਨੀ ਦੀ ਗੱਲ ਆ। ਹੁਣ ਇੱਕ ਨਹੀਂ, ਅੱਧਾ ਨਹੀਂ, 100 ਨਹੀਂ, 200 ਨਹੀਂ, 400 ਨਹੀਂ, 47,000 ਸਟੂਡੈਂਟ ਦਾ ਕਨੇਡਾ ਜਾ ਕੇ ਆਊਟ ਆਫ ਸਟੇਟਸ ਹੋ ਜਾਣਾ ਪਹਿਲੇ ਦਿਨ ਤੋਂ ਹੀ ਬੜੀ ਹੈਰਾਨ ਕਰਨ ਵਾਲੀ ਗੱਲ ਆ। ਹੁਣ ਹਾਲ ਹੀ ਦੇ ਵਿੱਚ ਲਗਭਗ ਪਿਛਲੇ 1-2 ਸਾਲ ਤੋਂ ਇੰਨੀਆਂ ਕੁ ਕਨੇਡਾ ਦੇ ਵਿੱਚ ਘਟਨਾਵਾਂ ਹੋ ਰਹੀਆਂ, ਸਾਰੀਆਂ ਘਟਨਾਵਾਂ ਦੇ ਵਿੱਚ ਪੰਜਾਬੀਆਂ ਦਾ ਨਾਂ ਆ ਰਿਹਾ। ਸਾਰੀਆਂ ਘਟਨਾਵਾਂ ਦੇ ਵਿੱਚ ਤਕਰੀਬਨ 10 ਚੋਂ 9 ਘਟਨਾਵਾਂ ਦੇ ਵਿੱਚ ਪੰਜਾਬੀਆਂ ਦਾ ਨਾਂ, ਭਾਵੇਂ ਉਹ ਡਰੱਗ ਨੂੰ ਲੈ ਕੇ ਆ, ਭਾਵੇਂ ਉਹ ਕੋਈ ਗੋਲੀਆਂ ਚਲਾਉਣ ਦਾ ਮੈਟਰ ਆ, ਕੋਈ ਐਕਸਟੋਰਸ਼ਨ ਦਾ ਮੈਟਰ ਆ, ਸਾਰੇ ਕਿਸੇ ਮੈਟਰਾਂ ਦੇ ਵਿੱਚ ਪੰਜਾਬੀਆਂ ਦਾ ਨਾਂ। ਹੁਣ ਵੱਡੀ ਗੱਲ ਇਹ ਵੀ ਹੈ, 47,000 ਤੱਕ ਮੈਟਰ ਨਹੀਂ ਰੁਕਦਾਗਾ। ਪਿੱਛੇ ਜੇ ਅੱਜ ਤੋਂ 6 ਮਹੀਨੇ ਪਹਿਲਾਂ ਕਨੇਡਾ ਸਰਕਾਰ ਨੇ ਡਾਟਾ ਜਾਰੀ ਕੀਤਾ ਸੀ ਕਿ 30,000 ਬੰਦੇ ਦੇ ਜਿਹੜੇ ਡਿਪੋਰਟੇਸ਼ਨ ਵਾਰੰਟ ਆ ਉਹ ਐਗਜ਼ੀਕਿਊਟ ਹੋਣ ਤੋਂ ਪੈਂਡਿੰਗ ਹੈ, ਉਹਨਾਂ ਦੇ ਖਿਲਾਫ ਡਿਪੋਰਟੇਸ਼ਨ ਕਾਰਵਾਈ ਮੁਕੰਮਲ ਹੋ ਚੁੱਕੀ ਆ, ਪਰ ਉਹ ਉਹਨਾਂ ਦੇ ਡਿਪੋਰਟੇਸ਼ਨ ਵਾਰੰਟ ਐਗਜ਼ੀਕਿਊਟ ਨਹੀਂ ਹੋ ਰਹੇ। ਕਿਉਂ ਨਹੀਂ ਐਗਜ਼ੀਕਿਊਟ ਹੋ ਰਹੇ? ਕਿਉਂਕਿ ਉਹ ਜਿਹੜਾ 30,000 ਬੰਦਾ ਸਾਨੂੰ ਪਤਾ ਹੀ ਨਹੀਂ ਕਿੱਥੇ ਹੈ। 47,000 ਇਹ ਬੰਦਾ ਹੋ ਗਿਆ, 30,000 ਬੰਦਾ ਇਹ ਹੋ ਗਿਆ, ਠੀਕ ਹੈ ਜੀ, 77,000 ਲਗਭਗ ਬੰਦਾ ਐਸਾ ਹੈ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਕਨੇਡਾ ਦੇ ਵਿੱਚ ਰਹਿ ਰਿਹਾ। ਫਿਰ ਉਸ 77,000 ਜਾਂ 80,000 ਬੰਦੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਵੀ ਉਹ ਕਨੇਡਾ ਦੇ ਵਿੱਚ ਸਰਵਾਈਵ ਵਾਸਤੇ ਕੀ ਕਰੂਗਾ?
ਸੋ ਇੱਕ ਹੋਰ ਇੰਪੋਰਟੈਂਟ ਗੱਲ ਹੈ, ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਣਾ, ਕੈਨੇਡਾ ਸਰਕਾਰ ਇੱਕ ਇਹੋ ਜਿਹਾ ਕਾਨੂੰਨ ਬਣਾਉਣ ਜਾ ਰਹੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਲਗਭਗ 20 ਲੱਖ ਐਪਲੀਕੇਸ਼ਨ ਬੈਕਲੌਗ ਹੈ ਜਿਹੜਾ, ਉਹ ਨਾ ਦੇ ਬਰਾਬਰ ਹੈ, ਵੀ ਉਹ ਬੈਕਲੌਗ ਹੈ ਜਿਹੜਾ ਉਹ ਨਿਕਲਣਾ ਨਹੀਂ। ਇਸ ਕਰਕੇ ਕੈਨੇਡਾ ਸਰਕਾਰ ਸੁਣਨ ਚ ਆਇਆ ਕਿ ਇੱਕ ਇਹੋ ਜਿਹਾ ਕਾਨੂੰਨ ਬਣਾਉਣ ਜਾ ਰਹੀ ਹੈ ਜਿਹਦੇ ਵਿੱਚ ਉਹਨਾਂ ਨੇ ਕਹਿ ਦੇਣਾ ਵੀ ਜਿਹੜਾ 20 ਲੱਖ ਹੈ ਜੀ, ਉਹ ਅਸੀਂ ਜਿਹੜਾ ਬੈਕਲੌਗ ਆ ਕਲੀਅਰ ਨਹੀਂ ਕਰ ਸਕਦੇ, ਜਿਨ੍ਹਾਂ ਨੇ ਕੋਈ ਕੈਨੇਡਾ ਸਰਕਾਰ ਨੂੰ ਇਮੀਗ੍ਰੇਸ਼ਨ ਫੀਸ ਦੇ ਰੂਪ ਦੇ ਵਿੱਚ ਪੈਸੇ ਦਿੱਤੇ ਆ ਉਹਨਾਂ ਦੇ ਅਸੀਂ ਰਿਫੰਡ ਕਰ ਦਿੰਨੇ ਆ ਤੇ ਉਹ ਬੰਦੇ ਜਿਹੜੇ ਨਵੀਂ ਐਪਲੀਕੇਸ਼ਨ ਪਾ ਲਓ। ਹੁਣ ਦੇਖੋ ਤੁਸੀਂ, ਜਿਨ੍ਹਾਂ ਦੀ ਐਪਲੀਕੇਸ਼ਨ, ਜਿਨ੍ਹਾਂ ਦੇ ਕੇਸ ਫਾਈਲ 4 ਤੋਂ ਜਾਂ 5 ਤੋਂ ਜਾਂ 7 ਸਾਲ ਤੋਂ ਜਾਂ 2 ਸਾਲ ਤੋਂ ਪੈਂਡਿੰਗ ਹੈ, ਜੇ ਉਹਨਾਂ ਨੂੰ ਕਹਿ ਦਿੱਤਾ ਜਾਵੇ ਵੀ ਹੁਣ ਤੁਸੀਂ ਨਵੀਂ ਐਪਲੀਕੇਸ਼ਨ ਲਾ ਦਿਓ, ਨਵੀਂ ਐਪਲੀਕੇਸ਼ਨ ਲਾਉਣ ਤੋਂ ਬਾਅਦ ਵੀ ਕੀ ਤੁਹਾਡਾ ਜਿਹੜਾ ਹੈਗਾ ਬੈਕਲੌਗ ਆ ਜਾਂ ਉਹ ਐਪਲੀਕੇਸ਼ਨ ਤੇ ਸੁਣਵਾਈ ਵਿਦਇਨ 6 ਮੰਥ ਜਾਂ ਸਾਲ ਹੋ ਜੂ? Not possible. ਸੋ ਇਸ ਕਰਕੇ ਜਿਹੜਾ ਇਮੀਗ੍ਰੇਸ਼ਨ ਬੈਕਲੌਗ ਆ ਜਾਂ ਇਮੀਗ੍ਰੇਸ਼ਨ ਐਪਲੀਕੇਸ਼ਨ ਆ ਜਾਂ ਕੈਨੇਡਾ ਦੇ ਵਿੱਚ ਜਿਹੜਾ ਕੋਈ ਕਰਾਊਡ ਆ, ਉਹਨਾਂ ਨੂੰ ਮੈਨੇਜ ਕਰਨ ਵਾਸਤੇ ਸਰਕਾਰ ਦੇ ਬਿਲਕੁਲ ਹੱਥ ਖੜ੍ਹੇ ਆ। 2030 ਤੱਕ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਮੈਂ ਇਹ ਗੱਲ ਕਹਿ ਚੁੱਕਿਆ, ਹੋਰ ਵੀ ਲੋਕ ਕਹਿ ਚੁੱਕੇ ਆ ਕਿ ਕੈਨੇਡਾ ਸਰਕਾਰ ਦਾ ਦਿਵਾਲਾ ਨਿਕਲ ਚੁੱਕੂਗਾ, ਦਿਵਾਲਾ ਨਿਕਲ ਜਾਊਗਾ। ਹੁਣ ਕਈ ਬੰਦੇ ਇਹ ਵੀ ਕਹਿੰਦੇ ਆ ਕਿ ਸਿਰਫ ਐਲਾਨ ਹੋਣਾ ਬਾਕੀ ਹੈ, ਕੈਨੇਡਾ ਸਰਕਾਰ ਹੱਥ ਖੜ੍ਹੇ ਕਰਨ ਜਾ ਰਹੀ ਹੈ ਵੀ ਅਸੀਂ ਅਫੀਸ਼ੀਅਲ ਤੌਰ 'ਤੇ ਰਿਸੈਸ਼ਨ ਜਿਹੜਾ ਹੈਗਾ ਉਹ ਅਨਾਉਂਸ ਕਰਦੇ ਹਾਂ ਵੀ ਸਰਕਾਰ ਰਿਸੈਸ਼ਨ ਦੇ ਟਾਈਮ ਕੁਛ ਨਹੀਂ ਕਰ ਸਕਦੀ, ਇਸ ਕਰਕੇ ਲੋਕਾਂ ਨੂੰ ਆਪਦੇ ਆਪ ਸਾਰਾ ਕੁਛ ਨਜਿੱਠਣਾ ਪਊਗਾ। ਪਰ ਜੇ ਆਪਾਂ ਇਕੱਲੀ ਲਾਇਬਿਲਟੀ ਲੋਕਾਂ 'ਤੇ ਸਿੱਟ ਦਿਆਂਗੇ ਤਾਂ ਲੋਕ ਜਿਹੜੇ ਸਰਕਾਰ ਦੇ ਢਾਂਚੇ ਨੂੰ ਨਹੀਂ ਚਲਾ ਸਕਦੇ, ਅਲਟੀਮੇਟਲੀ ਸਰਕਾਰ ਨੂੰ ਹੀ ਢਾਂਚਾ ਚਲਾਉਣਾ ਪਊਗਾ। ਪਰ ਕੈਨੇਡਾ ਸਰਕਾਰ ਹਰ ਤਰ੍ਹਾਂ ਫੇਲ ਹੁੰਦੀ ਨਜ਼ਰ ਆ ਰਹੀ ਹੈ। ਕੋਈ ਉਹਨਾਂ ਤੋਂ ਬੰਦੇ ਨਹੀਂ ਅਰੈਸਟ ਹੋ ਰਹੇ, ਕੋਈ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ 'ਚ ਰਹਿ ਰਹੇ, ਆਊਟ ਆਫ ਸਟੇਟਸ ਹੈ, ਉਹਨਾਂ ਬੰਦਿਆਂ ਦਾ ਥਹੁ ਪਤਾ ਨਹੀਂ। 20 ਲੱਖ ਬੰਦੇ ਦੀ ਬੈਕਲੌਗ ਐਂਟਰੀ ਫਸੀ ਹੋਈ ਹੈ, ਨੌਕਰੀਆਂ ਹੈ ਨਹੀਂ, ਠੀਕ ਹੈ, ਜੋਬਾਂ ਹੈ ਨਹੀਂ, ਘਰ ਕਿਸੇ ਕੋਲੇ ਹੈ ਨਹੀਂ, ਜੇ ਹੈ ਤਾਂ ਉਹਦੀ ਕਿਸ਼ਤ ਨਹੀਂ ਦਿੱਤੀ ਜਾ ਰਹੀ। ਸਾਰਾ ਕੁਛ ਇੰਨਾ ਉਥਲ ਪੁਥਲ ਹੋ ਚੁੱਕਿਆ ਇੱਥੋਂ ਤੱਕ। ਹੁਣ ਉਹ ਤਾਂ ਚਲੋ ਵੱਖਰੀ ਗੱਲ ਆ, ਹੁਣ ਜਿਹੜੇ ਸੂਬੇ ਆ ਕੈਨੇਡਾ ਦੇ ਵਿੱਚ ਆਪਣੇ ਆਪ ਆਪਦੇ ਲੈਵਲ 'ਤੇ ਕਾਨੂੰਨ ਬਣਾ ਰਹੇ ਆ, ਵੇਖੋ ਵੇਖ ਕਿਹਨੂੰ, ਅਮਰੀਕਾ ਨੂੰ। ਹੁਣ ਕਿਊਬਿਕ ਸੂਬੇ ਨੇ ਕਹਿ ਤਾ ਕਿ ਅਸੀਂ ਜਿਹੜਾ ਹੈਗਾ ਟਰੱਕ ਜਿਹੜੇ ਹੈਗੇ ਆ ਆਪਰੇਟਰ ਆ, ਡਰਾਈਵਰ ਆ, ਉਹਨਾਂ ਦੇ ਕਾਨੂੰਨ 'ਚ ਵੀ ਸਖਤੀ ਕਰ ਰਹੇ ਆ। ਜਿਹੜੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਲੈਂਦੇ ਸੀਗੇ ਉਹਨਾਂ ਦੇ ਜਿਹੜੇ ਘੰਟੇ ਆ ਉਹ ਵਧਾ ਕੇ ਅਸੀਂ 125 ਕਰ ਦਾਂਗੇ। ਜਿਹੜੇ ਉਸ ਤੋਂ ਬਾਅਦ ਹੋਰ ਵੀ ਜਿਹੜੇ ਹੈਗੇ ਆ ਨਵੇਂ ਨਿਯਮ ਜਿਹੜੇ ਟਰਾਂਸਪੋਰਟ ਨੂੰ ਲੈ ਕੇ, ਜਿਹੜੇ ਖਾਸ ਕਰਕੇ ਹੈਵੀ ਟਰੱਕ ਡਰਾਈਵਰ ਆ, ਅਤੇ ਉਹਨਾਂ ਨੇ ਕਿਹਾ ਵੀ ਓਂਟਾਰੀਓ ਨਾਲ ਵੀ ਅਸੀਂ ਸੂਬੇ ਨਾਲ ਤਾਲਮੇਲ ਕਰ ਰਹੇ ਹਾਂ, ਕਿਉਂਕਿ ਉੱਥੋਂ ਬਹੁਤ ਸਾਰੇ ਟਰੱਕ ਡਰਾਈਵਰ ਆ ਜਿਹੜੇ ਉਹ ਇੱਥੇ ਆਉਂਦੇ ਆ, ਇਸ ਕਿਊਬਿਕ ਸੂਬੇ ਦੇ ਵਿੱਚ ਆਉਂਦੇ ਆ, ਅਤੇ ਅਸੀਂ ਜਿਹੜਾ ਡਾਟਾ ਜਿਹੜਾ ਟਰਾਂਸਪੋਰਟ ਦਾ ਉਹ ਸ਼ੇਅਰ ਕਰਾਂਗੇ ਤਾਂ ਜੋ ਅਸੀਂ ਸਖਤ ਕਾਨੂੰਨ ਬਣਾ ਲਈਏ। ਜਿਹੜੇ ਮਾੜਾ ਮੋਟਾ ਇੱਕ ਜਿਹੜੇ ਆਪਦੇ ਸਰਵਾਈਵਲ ਕਰ ਰਹੇ ਸੀ ਟਰੱਕ ਡਰਾਈਵਰ, ਜੇ ਉਹਨਾਂ ਨੂੰ ਵੀ ਤੁਸੀਂ ਇਹੋ ਜਿਹਾ ਅਮਰੀਕਾ ਦੀ ਦੇਖ ਰੇਖ ਦੇ ਵਿੱਚ ਉਹਨਾਂ ਦੇ ਪਿੱਛੇ ਲੱਗ ਕੇ ਕੋਈ ਸਖਤ ਕਾਨੂੰਨ ਕਹਿੰਦੇ ਹੋ ਬਣਾ ਦੋਗੇ, ਫਿਰ ਆ ਮਤਲਬ ਜਿਹੜੀ ਉਹ ਕਲਾਸ ਬਚੀ ਹੈ, ਮਾੜਾ ਮੋਟਾ ਆਪਦਾ ਰੋਟੀ ਦਾ ਜੁਗਾੜ ਕਰ ਰਹੇ ਆ, ਉਹਨਾਂ ਨੂੰ ਵੀ ਤੁਸੀਂ ਸੜਕਾਂ 'ਤੇ ਲਿਆਓਗੇ। ਇਸ ਕਰਕੇ ਕੁੱਲ ਮਿਲਾ ਕੇ ਕੱਲ੍ਹ ਨਵਾਂ ਬਿਆਨ, ਅੱਜ ਫਿਰ ਨਵਾਂ ਬਿਆਨ, ਪਰਸੋਂ ਨਵਾਂ ਬਿਆਨ, ਸਿਸਟਮ ਸਾਰਾ ਹਿੱਲਿਆ ਪਿਆ ਬਿਲਕੁਲ। ਮੈਨੂੰ ਲੱਗਦਾ ਕੋਈ ਵਾਲੀ ਵਾਰਸ ਕੈਨੇਡਾ ਗੌਰਮੈਂਟ ਦਾ ਹੁਣ ਹੈ ਨਹੀਂ ਹੈ। ਇਸ ਕਰਕੇ ਬੜੀ ਇੱਕ ਹੋਰ ਗੱਲ ਤੁਹਾਨੂੰ ਦੱਸਣ ਲੱਗਿਆ, ਇੱਕ ਬਿੱਲ ਹੋਰ ਕੈਨੇਡਾ ਦੇ ਵਿੱਚ ਬਣ ਰਿਹਾ ਸੀ ਵੀ ਜਿਹੜੇ ਅਪਰਾਧੀ ਹੈ ਜਲਦੀ ਬੇਲ 'ਤੇ ਆ ਜਾਂਦੇ ਆ, ਉਹਨਾਂ ਨੂੰ ਜਿਹੜਾ ਇੱਕ ਕਾਨੂੰਨ ਇੰਟਰੋਡਿਊਸ ਕਰ ਰਹੇ ਸੀ ਵੀ ਉਹਨਾਂ ਦੀ ਛੇਤੀ ਜ਼ਮਾਨਤ ਨਾ ਹੋਵੇ, ਕਠੋਰ ਰਵੱਈਆ ਅਦਾਲਤ ਉਹਨਾਂ ਦੇ ਖਿਲਾਫ ਅਪਣਾਵੇ, ਪਰ ਉਹਦੇ ਹੱਕ ਦੇ ਵਿੱਚ ਵੀ ਲੋਕਾਂ ਨੇ VOTING ਨਹੀਂ ਕੀਤੀ ਗੀ। ਇਸ ਕਰਕੇ ਕੈਨੇਡਾ ਦਾ ਹੁਣ ਰੱਬ ਹੀ ਰਾਖਾ। ਆਉਣ ਵਾਲੇ ਹਾਲਾਤ ਪਤਾ ਨਹੀਂ ਕਿਹੋ ਜਿਹੇ ਹੋਣਗੇ, ਕਿੱਧਰ ਲੋਕਾਂ ਨੂੰ, ਸਟੂਡੈਂਟਾਂ ਨੂੰ, ਉੱਥੋਂ ਦੇ ਜਿਹੜੇ ਹੈਗੇ ਆ ਵਸਨੀਕ ਆ, ਕਿੱਧਰ ਲੈ ਕੇ ਜਾਊਗਾ, ਸਮਝੋਂ ਬਾਹਰ ਆ। ਸਤਿ ਸ਼੍ਰੀ ਅਕਾਲ।